ਤਲਵਾਰ ਦਲਾਵਰ ਬਣਿਓ ਤੂੰ ਬਈ, ਨਾਮ ਰੱਖ ਲਿਆ ਗਾਜੀ, ਫੁੱਲਿਆ ਜੱਗ ਤੇ ਕੀ ਖੱਟਿਆ ਵੇ ਤੇਥੋਂ ਰੱਬ ਨਾ ਹੋਇਆ ਰਾਜੀ। ਬਾਦਸ਼ਾਹੀ ਮਿਲ ਗਈ, ਮੱਤ ਮਾਰੀ ਗਈ। ਚਿੱਠੀ 'ਚ ਲਿਖਿਆ ਸੱਤਵੇਂ ਪਾਤਸ਼ਾਹ ਨੂੰ ਇੱਕ ਗੱਲ ਇਹ ਲਿਖੀ ਕਿ ਸੱਚੇ ਪਾਤਸ਼ਾਹ ਆ ਕੇ ਦਿੱਲੀ ਮੈਨੂੰ ਦਰਸ਼ਨ ਦਿਓ। ਦੂਜੀ ਇਹ ਵੀ ਲਿਖ ਦਿੱਤੀ ਕਿ ਛੇਤੀ ਹਾਜ਼ਰ ਹੋਵੋ। ਜਦੋਂ ਇਹ ਚਿੱਠੀ ਪੰਦਰਾਂ ਸਾਲ ਦੇ ਸੁਪੁੱਤਰ ਰਾਮ ਰਾਏ ਨੂੰ ਵਿਖਾਈ ਗਈ, ਕਹਿਣ ਲੱਗਾ ਉਸ ਦਰ ਨੂੰ ਫਰਮਾਨ ਜਿਸ ਦਰ ਦੇ ਉੱਤੇ ਬਾਬੇ ਨਾਨਕ ਦੇ ਚਰਨਾਂ ਦੇ ਉੱਤੇ ਬਾਬਰ ਝੁਕ ਗਿਆ, ਉਸ ਦਰ ਨੂੰ ਫਰਮਾਨ ਜਿੱਥੇ ਆ ਕੇ ਹਮਾਯੂੰ ਝੁਕਿਆ, ਉਸ ਦਰ ਨੂੰ ਫਰਮਾਨ ਜਿਹਨੇ ਜਹਾਂਗੀਰ ਦੀ ਆਕੜ ਕੱਢ ਦਿੱਤੀ, ਉਸ ਦਰ ਨੂੰ ਹੁਕਮ ਜਿਹੜੇ ਮੇਰੇ ਬਾਪੂ ਸੱਚ ਸੱਚ ਵਰਤਾ ਰਹੇ ਨੇ, ਉਸ ਰੱਬ ਦੇ ਨਾਲ ਜੋੜ ਰਹੇ ਨੇ, ਉਹਨਾਂ ਨੂੰ ਹੁਕਮ। ਹੁਣ ਬਾਪੂ ਦਾ ਹੁਕਮ ਮੰਨ ਕੇ ਮੈਂ ਜ਼ਰੂਰ ਜਾਵਾਂਗਾ ਤੇ ਬਾਦਸ਼ਾਹੀ ਪੈਰਾਂ ਵਿੱਚ ਰੋਲ ਕੇ ਰੱਖ ਦਿਆਂਗਾ। ਆਹ ਵੇਖਿਓ ਜਿਹੜੇ ਗੱਲਾਂ ਕਰਦੇ ਨੇ ਨਾ, ਸੱਤਵੇਂ ਪਾਤਸ਼ਾਹ ਨੇ ਆਪਣੇ ਪੁੱਤਰ ਨੂੰ ਏਦਾਂ ਕਹਿ ਦਿੱਤਾ ਹੈ। ਆ ਕਦੇ ਗੁੱਸਾ ਨਾ ਕਰ ਲੈਣ, ਕਈ ਮੇਰੇ ਵਰਗੇ ਗੱਲਾਂ ਕਰਨ ਵਾਲੇ ਆਪਣੇ ਬਾਪੂ ਨੂੰ ਪਾਣੀ ਦਾ ਗਲਾਸ ਨਹੀਂ ਫੜਾਉਂਦੇ ਤੇ ਗੱਲਾਂ ਬੜੀਆਂ ਬੜੀਆਂ ਕਰਦੇ ਨੇ। ਅੱਜ ਜਦੋਂ ਬਾਪੂ ਦੇ ਨਾਂ ਉੱਤੇ ਚਿੱਠੀ ਆਈ ਕਿ ਹਾਜ਼ਰ ਹੋਵੋ, ਤਾਂ ਵੱਡੇ ਪੁੱਤਰ ਨੂੰ ਇੰਨਾ ਬੁਰਾ ਲੱਗਿਆ ਤੇ ਗੁੱਸੇ ਦੇ ਵਿੱਚ ਕੀ ਕਹਿਣ ਲੱਗਾ ਜੀ।
ਮੇਰੇ ਪਿਤਾ ਨੂੰ ਬੁਲਾਇਆ ਦਸ ਕਾਸ ਤੋਂ, ਮੇਰੇ ਪਿਤਾ ਨੂੰ ਬੁਲਾਇਆ ਦਸ ਕਾਸ ਤੋਂ, ਅੱਜ ਸਾਹਮਣੇ ਤੂੰ ਮੇਰੇ ਹੁਣੇ ਆ। ਜ਼ੀਰੋ ਲਾ ਦਿਆਂਗਾ ਮੀਰ ਬਾਦਸ਼ਾਹੀ ਦੀ, ਜ਼ੀਰੋ ਲਾ ਦਿਆਂਗਾ ਪੰਡ ਬਾਦਸ਼ਾਹੀ ਦੀ।
ਸਿਰੋਂ ਲਾ ਦਿਆਂਗਾ ਪੱਗ ਬਾਦਸ਼ਾਹੀ ਆ ਜਦੋਂ ਖਾਕ ਵਿੱਚ ਦਿੱਤਾ ਮੈਂ ਮਿਲਾ।
ਵੱਡ ਬਾਦਸ਼ਾਹੀ ਦੀ, ਖਾਕ ਵਿੱਚ ਦਿਆਂ ਮੈਂ ਮਿਲਾ। ਜਿੱਥੇ ਚਨੌਲੀ ਤੋਂ ਸੇਵਕ ਪਰਿਵਾਰ, ਜਿਨ੍ਹਾਂ ਨੂੰ ਸਭ ਜਾਣਦੇ ਨੇ, ਹਰਭਜਨ ਸਿੰਘ ਜੀ ਹੋਰੀ ਵੀਰ ਬੈਠੇ ਨੇ, ਉੱਥੇ ਗਿਆਰਾਂ ਤਰੀਕ ਆਉਣ ਵਾਲੀ ਨੂੰ ਬਾਬਾ ਜੀ ਦੇ ਸਮੇਤ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਨੇ, ਦੀਵਾਨ ਸਜਣੇ ਨੇ ਚਨੌਲੀ ਵਿਖੇ, ਸਾਰੀ ਸੰਗਤ ਨੇ ਉੱਥੇ ਵੀ ਦਰਸ਼ਨ ਦੇਣੇ ਆ। ਕਈ ਗੱਲਾਂ ਲੋਕ ਸਵਾਲ ਕਰਦੇ ਨੇ ਕਿ ਜੇ ਬਾਬੇ ਰਾਮ ਰਾਏ ਨੇ ਆਖ ਦਿੱਤਾ ਮੈਂ ਬਾਦਸ਼ਾਹੀ ਪੈਰਾਂ 'ਚ ਮਿਲਾ ਦਿਆਂਗਾ, ਇਹ ਤਾਂ ਮਿਲ ਜਾਂਦੀ ਏ। ਗੁਰਮੁਖੋ, ਅਣਜਾਣ ਲੋਕ ਗੱਲਾਂ ਕਰਦੇ ਨੇ। ਜਦੋਂ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਹਾਲਿਆ, ਉਦੋਂ ਇੱਕ ਸੱਚੇ ਪਾਤਸ਼ਾਹ ਦਾ ਮਿੱਤਰ ਆਇਆ ਸੀ। ਕੌਣ ਸੀ? ਸਾਈਂ ਮੀਆਂ ਮੀਰ, ਪੁੱਜਿਆ ਹੋਇਆ ਸਾਧੂ ਸੀ। ਇੱਕ ਗੱਲ ਆਖੀ ਸੀ, ਸੱਚੇ ਪਾਤਸ਼ਾਹ ਆ ਤਵੀ ਤੇ ਬੈਠ ਗਏ ਹੋ, ਮੈਂ ਤੁਹਾਡੇ ਦਰ ਦਾ ਭੌਰਾ ਆ, ਮੈਨੂੰ ਹੁਕਮ ਕਰੋ, ਇੱਥੇ ਖੜਾ ਖੜਾ ਦਿੱਲੀ ਤੇ ਲਾਹੌਰ ਨੂੰ ਪੜ੍ਹਾ ਦਿਆਂਗਾ ਤੇ ਬਾਦਸ਼ਾਹੀ ਖਤਮ ਕਰ ਦਿਆਂਗਾ। ਪੰਜਵੇਂ ਪਾਤਸ਼ਾਹ ਕਹਿਣ ਲੱਗੇ, ਨਹੀਂ ਮਿੱਤਰਾ, ਅਕਾਲ ਪੁਰਖ ਦੀ ਮੌਜ ਦੇਖ, ਉਹਦੀ ਖੁਸ਼ੀ ਦੇਖ। ਅੱਜ ਬਾਪੂ ਨੂੰ ਲਿਖੀ ਚਿੱਠੀ ਦੇਖ ਕੇ ਵੱਡੇ ਪੁੱਤਰ ਨੂੰ ਗੁੱਸਾ ਆ ਗਿਆ। ਇਹ ਵੀ ਯਾਦ ਰੱਖਿਓ, ਜੇ ਕੋਈ ਬਾਪੂ ਦੀ ਪੱਗ ਨੂੰ ਹੱਥ ਪਾਉਂਦਾ ਹੋਵੇ ਨਾ, ਪੁੱਤਰ ਮੁਜੂ ਬਣ ਕੇ ਕੋਈ ਗੱਲ ਨਾ ਕਹਿ ਸਕੇ, ਤਾਂ ਫਿਰ ਪੁੱਤ ਨਹੀਂ ਕਪੁੱਤ ਹੈ। ਪਰ ਬਾਬਾ ਰਾਮ ਜੀ ਤਾਂ ਪੁੱਤਰ ਨਹੀਂ, ਸਪੁੱਤਰ ਨੇ। ਅੱਜ ਬਾਪੂ ਨੂੰ ਹੁਕਮਨਾਮਾ ਆਇਆ, ਇਹ ਸੁਣ ਕੇ ਉਸ ਦਰ ਨੂੰ ਹੁਕਮਨਾਮਾ ਆਇਆ ਜਿਹੜਾ ਰੱਬ ਦਾ ਦਰ ਹੈ। ਅੱਜ ਚਿੱਠੀ ਪੜ੍ਹ ਕੇ ਬਾਬਾ ਜੀ ਨੂੰ ਪੰਦਰਾਂ ਦੀ ਸਾਲ ਦੀ ਉਮਰ ਦੇ ਵਿੱਚ ਕਿੰਨਾ ਕੁ ਬੁਰਾ ਲੱਗਿਆ ਜੀ।
ਢਾਲੇ ਪਾ ਕੇ ਪੰਜਾਬ ਤੋਂ ਦਿੱਲੀ ਬੱਲੇ ਨੂੰ।
Hello hello.
ਉਹ ਚੱਲੇ ਪਾ ਹੋ ਹੋ ਹੋ।
ਚੱਲ ਪਾ ਤੇ ਪੰਜਾਬ ਦਿੱਲੀ
ਦਿੱਲੀ ਵੱਲ ਨੂੰ।
ਬਾਬੇ ਦੇਣੀ ਮੈਂ ਹੋ ਟਮਕਾ, ਬਾਬੇ ਦੇਣੀ ਮੈਂ ਪੰਧ ਮੁਕਾ, ਬਾਬੇ ਦੇਣੀ ਮੈਂ ਪੰਧ ਮੁਕਾ।
ਹਾਂ ਗੁਰੂ ਪਿਤਾ ਜੀ, ਮੈਂ ਤੁਹਾਡੀ ਆਗਿਆ ਸਿਰ ਮੱਥੇ ਮੰਨ ਕੇ ਜਾਵਾਂਗਾ। ਤਾਂ ਬਾਪੂ ਨੇ ਮੋਢੇ ਉੱਤੇ ਹੱਥ ਰੱਖਿਆ, ਕਹਿਣ ਲੱਗੇ, ਪੁੱਤਰਾ, ਗੁਰੂ ਨਾਨਕ ਅੰਗ ਸੰਗ ਵਰਤੇਗਾ, ਜੋ ਸ਼ਬਦ ਕਹੇਗਾ ਉਹ ਪੂਰਾ ਹੋਏਗਾ, ਪਰ ਇੱਕ ਗੱਲ ਯਾਦ ਰੱਖੀ, ਮਾਇਆ ਤੇ ਕਰਾਮਾਤ। ਇਹ ਗੱਲ ਆਖੀ ਬਾਪੂ ਨੇ, ਪੁੱਤਰਾ, ਮਾਇਆ ਤੇ ਕਰਾਮਾਤ ਜਰਾ ਸੋਚ ਕੇ ਵਰਤੀ ਦੀਏ, ਜੇ ਲੋੜ ਨਾ ਹੋਵੇ ਤਾਂ ਵਰਤਣ ਦੀ ਲੋੜ ਨਹੀਂ। ਲਓ ਜੀ, ਲੈ ਕੇ ਬਾਪੂ ਤੋਂ ਆ ਗਿਆ, ਸਾਰੀਆਂ ਬਰਕਤਾਂ ਮਿਲ ਗਈਆਂ ਨੇ। ਆ ਗਏ ਨੇ ਕੀਰਤਪੁਰ ਸਾਹਿਬ ਤੋਂ ਚੱਲਣ ਵਾਸਤੇ ਕਰ ਰਹੇ ਨੇ ਤਿਆਰੀ। ਨਾਲ ਬਾਪੂ ਨੇ ਪੰਜ ਸਿੱਖ ਭੇਜੇ, ਜਿਨ੍ਹਾਂ ਵਿੱਚ ਭਾਈ ਗੁਰਦਾਸ ਵੀ ਨੇ, ਗੁਰਮਤਿ ਦੇ ਮਹਾਨ ਵਿਦਵਾਨ। ਹੁਣ ਮਨ ਦੇ ਵਿੱਚ ਸ਼ੰਕਾ, ਇੱਕ ਵਾਰੀ ਵੇਖ ਲਈਏ। ਰਥ ਖੜਾ ਸੀ, ਅਜੇ ਰਥਵਾਨ ਨੇ ਜੋੜਨਾ ਸੀ, ਭਾਵ ਘੋੜੇ ਨਹੀਂ ਸੀ ਬੱਝੇ। ਬਾਬੇ ਨੇ ਇੱਕ ਪੈਰ